ਹਾਂ, ਕੀ ਆ?
ਇੱਧਰ ਆ ਸ਼ਦੈਣੇ ਜੀਏ।
ਮੈਂ ਕੀ ਕਰਨਾ, ਮੇਰੇ ਕੋਲ ਨਹੀਂ ਹੁੰਦਾ ਕੋਈ।
ਆ ਜਾ, ਆ ਜਾ, ਆ ਜਾ। ਆ ਲੀੜੇ ਜੋੜੀਏ। ਆ ਜਾ।
ਚਾਹ ਪਾਈ ਆ?
ਨਹੀਂ, ਅਜੇ ਨਹੀਂ ਪਾਈ।
ਹਾਂ।
ਫੜ ਲੀੜੇ ਜੋੜ।
ਜੋੜੇ ਆ ਵੀ।
ਨਹੀਂ, ਨਹੀਂ, ਉਹ ਜੋੜ, ਉਹ ਜੋੜ। ਜੋੜ ਦੇ। ਲੀੜੇ ਜੋੜ।
ਆ ਕੀ ਆ? ਹਾਏ ਬੀਬੀ, ਪਾਟੀ, ਪਾਟੀ।
ਨਹੀਂ, ਇਸ ਤਰ੍ਹਾਂ ਹੀ ਚੱਲਦੀਆਂ, ਅੱਜ ਕੱਲ੍ਹ ਰਿਵਾਜ ਆ।
ਪਾਟੀ ਆ?
ਨਹੀਂ, ਪਾਟੀ ਨਹੀਂ ਆ। ਆਹ ਪੈਸੇ ਰੱਖੇ ਆ। ਹਾਂ, ਪਾਟੀ ਆ। ਆਹ ਪਾਟੀ ਆ ਇਹ।
ਪਾਟੀ ਸਾਰੀ।
ਹਾਂ, ਤੂੰ ਹੀ ਪਾੜ ਦਿੱਤੀ ਆ ਕਿ?
ਤੂੰ ਹੀ ਮੁੰਡਿਆਂ ਵਰਗੀ ਆ, ਤੈਨੂੰ ਨੀ ਪਤਾ ਲੱਗਦਾ, ਬੁੱਢੜੀ ਹੋ ਗਈ ਹੁਣ ਤੂੰ। ਆ ਚੁੱਪ ਕਰਕੇ ਬਹਿ ਜਾ ਕਰ ਹੁਣ, ਚੁੱਪ ਕਰਕੇ।
ਆਹੋ, ਮੈਂ ਦੂਜਾ ਹੁਣ ਮੈਂ ਤੇ ਅੱਗੇ ਹੀ
ਚੁੱਪ ਕਰਕੇ। ਆ ਵੇਖ ਤੇਰੀ ਪਾਟੀ ਆ। ਗੱਲਾਂ ਬਾਤ ਦੀ ਤੂੰ।
ਅੱਗੇ ਹੀ ਮੈਂ ਤੇ ਧੁੱਪੇ ਆ ਤੇ।
ਆ ਤਾਂ ਬੁੱਢੜੀਏ, ਤੇਰੀ ਕੰਮ ਕਰਨਾ ਪੈਂਦਾ, ਤੂੰ ਤਾਂ ਰੌਲਾ ਹੀ ਬੜਾ ਪਾਉਨੀ ਆ ਜੇ।
ਤੇ ਪਾਵਾਂ ਨਾ ਤੇ ਹੋਰ ਕੀ ਕਰਾਂ? ਸਵੇਰ ਦੇ ਲੀੜੇ ਪਏ ਆ ਜੋੜਨ ਵਾਲੇ।
ਭਾਬੀ ਨੇ ਕਹਿਣਾ ਨਾ ਕਰ ਉੱਠ ਕੇ ਬੈਠੀ ਉਦਾਂ ਦੀ।
ਉਹ ਨਹੀਂ ਕਰਦੀ। ਉਹਨਾਂ ਨੇ ਭੈਣਾ ਕੰਮ ਕਿੱਥੇ ਕਰਨਾ ਵਾ, ਸਾਨੂੰ ਹੀ ਕਰਨਾ ਪੈਣਾ ਵਾ।
ਆਪਾਂ ਨੂੰ ਹੀ ਜਾ ਸੋਚਦੀ ਸਾਰੀ ਦਿਹਾੜੀ, ਸਾਰੀ ਦਿਹਾੜੀ ਕੀ ਕਰੀਏ ਅਸੀਂ ਹੁਣ?
ਤੇ ਸਾਨੂੰ ਹੀ ਕਰਨਾ ਪੈਣਾ ਧੀਏ।
ਲੈ।
ਐ ਕਰਕੇ ਚੱਜ ਨਾਲ ਤੇ ਜੋੜ, ਤੈਨੂੰ ਜੋੜਨ ਦਾ ਚੱਜ ਨਹੀਂ ਗਾ। ਹੈਂ?
ਕਿੱਦਾਂ ਦੋ ਨਹੀਂ ਹੋਣਾ, ਦੋਰੀ ਤੇ ਹੈਗੀ ਆ ਨਾ।
ਆ ਵੇ, ਇਸ ਤਰ੍ਹਾਂ ਜੋੜੀ ਦਾ।
ਨਹੀਂ ਤਾਂ ਮੈਂ ਫਿਰ ਨਹੀਂ ਕੁੱਤ ਕਰਨਾ ਕੁਰਨਾ। ਭਾਬੀ ਨੂੰ ਡਾਲਾ, ਡਾਲਾ ਭਾਬੀ ਨੂੰ।
ਭਾਬੀ ਕਰਦੀ ਆ, ਤੇਰੇ ਵਰਗੀ ਆ ਭਾਬੀ।
ਉਹਨੂੰ ਪਤਾ ਲੱਗ ਗਿਆ ਨਾ, ਉਹਨੇ ਦੱਲਾਂ ਮਾਰੀਆਂ ਤੈਨੂੰ ਦੱਲਾਂ, ਐਡੀ ਐਡੀਆਂ ਬਾਲ ਈ ਉਹਦੀ ਐਡੀ।
ਆਹੋ, ਜ਼ਬਾਨ।
ਕੇ ਪਤਾ ਲੱਗ ਗਿਆ, ਫੇਰ ਤੈਨੂੰ ਪਤਾ ਲੱਗੂਗਾ।
ਤੇਰੀ ਨਹੀਂ ਜ਼ਬਾਨ, ਤੇਰੀ ਵੀ ਜ਼ਬਾਨ
ਆ। ਜੋੜ, ਜੋੜ ਕੇ ਛੇਤੀ ਕਰ।
ਚੱਲ ਜੋੜ ਗਾ। ਜੋੜ, ਜੋੜ, ਫੜ ਵਾ। ਜੋੜ ਇਹਨਾਂ ਨੂੰ।
ਸਾਰੇ ਨੀਨੇ ਮੈਨੇ, ਮੈਂ ਕੀ ਕਰਾਂ, ਮੈਨੂੰ ਕੀ ਪਤਾ ਕਿੱਧਰ ਨੂੰ ਕਰਨੇ ਆ।
ਚੱਜ ਨਾਲ ਜੋੜ।
ਤਦ ਨਾ ਦੋ ਤੇ ਲੱਭਦੀਆਂ ਮੈਂ
ਰੱਖੀ ਕਰਮਾਂ ਚ, ਕਰਮਾਂ ਚ ਰੱਖੀ।
ਬੰਮਦੀ ਨਹੀਂ ਆ, ਉਹਦੇ ਤੇ ਕੇ ਬੂਏ, ਉਹਦੇ ਤੇ ਜੰਮ ਲਈ ਤੂੰ ਤੱਤ, ਹੁਣ ਲੈ ਤੂੰ ਲੈ ਕਰੀ ਤਾਂ ਨਹੀਂ ਗੱਲਾਂ।
ਮਾਰਾਂ ਤੇਰੇ ਚਪੇੜ ਇੱਕ।
ਉਹਦੇ ਤੇ ਦਮ ਲੈਂਦੀ ਨਾ ਦਮਦੀਆਂ ਤੂੰ। ਆਹੋ। ਉਹਦੇ ਤੇ ਦਮ ਕੇ ਬਹਿ ਗਈ ਆ ਮੈਨੂੰ। ਹਾਂ, ਗੱਲਾਂ ਕਰਦੀ, ਉਹਦੇ ਤੇ ਹੱਸ ਹੱਸ ਕੇ ਤੇ ਮੁੰਡੇ ਬੰਮ ਲਈ। ਗੱਲਾਂ ਬਾਦੀ ਆ, ਮੇਰੇ ਵਾਰੀ ਤੂੰ ਇਤਰੇ ਕਿੰਨੀ ਆ। ਸ਼ਦੈਣ ਜੰਮ ਲਈ, ਸ਼ਦੈਣ ਬੰਮ ਲਈ।
ਤੇ ਸ਼ਦੈਣ ਹੀ ਆ, ਤੇ ਸ਼ਦੈਣ ਹੀ ਆਖਣਾ, ਹੋਰ ਕੀ ਆਖਣਾ ਹੈਂ?
ਜਾਂਦੀ ਆ। ਨਾ, ਨਾ, ਨਾ।
ਨਾ ਤੈਨੂੰ ਰੋਟੀ ਪਕਾਉਣ ਦਾ ਚੱਜ,
ਗੋਲੀ ਦੇ ਦੇ, ਗੋਲੀ ਦੇ, ਮਰ ਜਾ।
ਹੈਂ? ਗੋਲੀ ਦੇ ਦੇਣੀ, ਗੋਲੀ ਖਾ ਆ ਉੱਥੋਂ ਜਾ ਕੇ। ਨਾ ਤੈਨੂੰ ਰੋਟੀਆਂ ਪਕਾਉਣ ਦਾ ਚੱਜ, ਨਾ ਤੈਨੂੰ ਕੱਪੜੇ ਧੋਣ ਦਾ ਚੱਜ, ਤੇ ਕਿਹੜੇ ਵੇਲੇ ਚੱਜ ਆਊਗਾ?
ਤੇ ਨਾ ਬੋਲਦੀ ਬੁੱਢੀ ਸਾਡੀ ਬੁੱਢੜੀ।
ਇਹ ਅਬ ਸਿੱਧੇ ਮਾਰ, ਪੁੱਠੇ ਮਾਰੀ ਜਾਨੀ, ਬੀੜੇ ਮਾਰੀ ਜਾਨੀ ਆ। ਸਿੱਧੇ।
ਆ ਵੇ, ਇਸ ਤਰ੍ਹਾਂ ਹੀ ਮਾਰਨੇ ਆ ਹੋਰ?
ਨਹੀਂ, ਨਹੀਂ, ਸਿੱਧੇ, ਸਿੱਧੇ। ਹਾਂ, ਸਿੱਧੇ, ਪੁੱਠੇ ਕਰੀ ਜਾਨੀ, ਕਦੀ ਗਾਂਹ ਕਰ ਦੇਨੀ, ਕਦੀ ਪਿਛਾਂਹ ਕਰ ਦੇਨੀ ਆ। ਤੈਨੂੰ ਖਰੇ ਅਕਲ ਕਿੱਦਣ ਆਊਗੀ? ਹੈਂ?
ਠੀਕ ਆ।
ਅਕਲ ਕਿੱਦਣ ਆਊ ਕਿਤੇ?
ਠੀਕ ਆ।
ਹਾਂ, ਠੀਕ ਆ। ਸੁਆਹ ਠੀਕ ਆ। ਆ ਜੋੜਨ ਡਈ ਆ?
ਹੋ ਜੋੜੇ ਹੀ ਆ ਤਾਂ।
ਨਾ ਜੋੜਨ ਦਾ ਚੱਜ ਤੇ ਨਾ ਹੋਰ।
ਫੜ, ਫੜ, ਜੋੜ ਲਾ। ਹਾਂ, ਜੋੜ ਲਾ।
ਉਰਾਂ ਤੈਨੂੰ ਮੈਂ ਪਤਾ ਦੱਸਾਂ ਜਰੀ ਕੁ।
ਜੋੜ ਲਾ, ਜੋੜ ਲਾ।
ਉਰਾਂ ਜਰੀ ਕੁ।
ਤੂੰ ਵਿਹਲੀ ਆ, ਹੈਂ? ਭਾਬੀ ਨੂੰ ਦੱਸ ਛੱਡਿਆ ਕਰ।
ਹਾਂ।
ਸਾਰੀ ਦਿਹਾੜੀ ਮੈਨੂੰ ਕਹਿੰਦੀ ਰਹਿੰਦੀ।
ਤੈਨੂੰ ਕਵਾਂ ਨਾ ਕੰਮ, ਜਾਚ ਨਹੀਂ ਸਿੱਖਣੀ ਕੰਮ ਦੀ?
ਬੁੱਧਰੀ ਤੇ ਮੈਂ ਕੀ ਕਰਾਂ?
ਹਾਂ।
ਹਾਏ। ਸੱਚੇ ਮੈਂ ਤਾਂ ਬਾਹਰ ਹੀ ਜਾਵਾਂ ਰੱਬ ਕਰਕੇ, ਕਿਤੇ ਬੁੱਧਰੀ ਨੇ ਸਤਾਇਆ ਹੀ ਬੜਾ ਮੈਨੂੰ। ਲੈ, ਆ ਬੂਹਾ ਮਾਰੇ ਭਾਬੀ, ਬੂਹਾ। ਪਤਾ ਨਹੀਂ, ਹਨੇਰਾ ਕਰਕੇ ਸੁੱਤੀ ਆ। ਹਾਏ ਹਾਏ, ਬੜਾ ਹੀ ਹਨੇਰਾ ਵਾ। ਰੱਬ ਕਰਕੇ ਬਾਬਾ ਮੈਨੂੰ ਚੁੱਕ ਹੀ ਲੈ। ਇੱਥੇ ਤਾਂ ਕੁਛ ਨਹੀਂ ਆ। ਹਾਏ ਬਾਬਾ, ਆ ਖਲਾਰਾ ਪਾਇਆ, ਪਤਾ ਨਹੀਂ ਭਾਬੀ ਕਿੱਥੇ ਜਾ ਵੜੀ ਆ। ਇਹਦੇ ਤੇ ਕੀ ਆ? ਹਾਏ। ਨਹੀਂ ਆ। ਆ ਤੇ ਖੁੱਲਦੀਆਂ ਹੀ ਨਹੀਂ ਤੇ ਭਾਬੀ ਪਤਾ ਨਹੀਂ ਕਿਸ ਤਰ੍ਹਾਂ ਖੋਲ ਲੈਂਦੀ ਆ। ਪਤਾ ਨਹੀਂ, ਖੋਲ ਜਾ। ਖੋਲ ਜਾ। ਬੜੀਆਂ ਆਖੀਆਂ, ਸਾਨੂੰ ਪੈਸਾ ਨਹੀਂ ਦਿੰਦੀ ਭਾਬੀ, ਸਾਨੂੰ ਇੱਕ 5 ਰੁਪਈਏ ਨਹੀਂ ਦਿੰਦੀ ਚੀਜ਼ੀ ਖਾਣ ਨੂੰ ਸਾਨੂੰ। ਤੇ ਭਾਬੀ ਨੇ ਵੇ ਸ਼ਾਨ ਰੱਖਿਆ ਕਿੰਨਾ। ਕਿਸ ਤਰ੍ਹਾਂ ਲਾਉਣੀ ਆ? ਚਲੋ, ਬੋ ਜੀ ਆਉਂਦੀ ਆ। ਹਾਏ, ਛੁੰਤਲਾਂ ਵੀ ਹੈਗੀਆਂ ਈ ਭਾਬੀ ਦੀਆਂ।
ਨੀ ਆਹ ਕੀ ਕਰੀ ਜਾਨੀ ਆ? ਹਾਏ, ਵਹੁਟੀ ਦਾ ਸਾਰਾ ਸਮਾਨ ਤੂੰ ਸਕੁੰਤਲਾ ਪਾ ਕੇ।
ਕਿੰਨੀਆਂ ਸੋਹਣੀਆਂ ਲੱਗਦੀਆਂ।
ਤੇ ਤੈਨੂੰ ਅਕਲ ਨਹੀਂ, ਉਹ ਸੁੱਤੀ ਐ ਤੇ ਉਹਨੂੰ ਡਈ ਐ, ਹੈਂ?
ਮੈਂ ਵੀ ਪਾ ਲੂੰਗੀ ਥੋੜੀਆਂ ਜਿਹੀਆਂ।
ਲੈ ਫੜਾ, ਫੜਾ।
ਥੋੜਾ ਜਿਹਾ, ਥੋੜਾ। ਚੁੱਪ ਕਰ ਜਾ, ਉਹ ਆ
ਉਹ ਦੂਜਾ, ਸੁੱਤੀ ਐ ਤੇ ਉਹਨੇ ਗਾਲਾਂ ਕੱਢਣੀਆਂ ਈ ਓ। ਜ਼ਰੂਰ ਲੜਾਈ ਪਾਉਣੀ।
ਆ ਲਾ ਲਈਏ ਥੋੜੀ ਜਿਹੀ।
ਲਵਾਵਾਂ ਤੈਨੂੰ?
ਚੁੱਪ ਕਰ ਜਾ।
ਆਪਣੇ ਘਰ ਜਾਵੀਂ ਤੇ ਲਵਾਵੀਂ।
ਨਹੀਂ, ਨਹੀਂ, ਥੋੜਾ ਜਿਹਾ। ਆ ਵੀ।
ਫੜਾ ਜ਼ਰਾ।
ਤੂੰ ਵੀ ਲਾ ਲਾ।
ਛੱਡ ਦੇ। ਕਿੱਡੇ ਬਖੰਡ ਬਣਾਏ ਨੇ, ਉਹਦਾ ਸਾਰਾ ਸਮਾਨ ਕੱਢ ਕੇ ਡਈ ਐ।
ਆ ਵੀ ਪੈਸੇ ਵੀ ਹੈਗੇ।
ਆ ਪੈਸੇ ਰਹਿਣ ਦੇ ਤੂੰ, ਚੱਲ।
ਸਾਨੂੰ ਪੈਸਾ ਨਹੀਂ ਦੇ।
ਨੀ ਉਹਦਾ ਸਮਾਨ ਨਾ ਕੋਈ ਕੱਢ ਲਈਂ, ਫੜਾ ਦੇ ਉਹਦਾ। ਆਹ ਤੇ ਸੁਦੈਣ ਕਿੱਥੇ ਪੱਲੇ ਪੈ ਗਈ ਐ। ਲੈ ਫੜਾ ਦੇ ਚੂੜੀਆਂ, ਫੜਾ ਦੇ।
ਮੈਂ ਨਹੀਂ ਪਾ ਸਕਦੀ, ਮੈਂ ਵੀ ਪਾਉਣੀ ਆ। ਭਾਬੀ ਨੂੰ ਤੂੰ ਪੈਸੇ ਦਿੰਦੀ ਨਾ ਤਾਂ ਉਹ ਲਾਉਂਦੀ ਆ।
ਤੇ ਕੋਈ ਨਹੀਂ, ਤੈਨੂੰ ਲਿਆ ਦਾਂਗੇ।
ਤੇ ਪਲਕੋ ਨਹੀਂ ਵੇਖ ਤੇ ਤਾਰਾ ਪੁੱਤ ਕੱਢ ਕੇ ਮੈਂ
ਨਹੀਂ, ਨਹੀਂ, ਕੋਈ ਨਹੀਂ, ਲਿਆ ਦਾਂਗੇ।
ਚੱਲ ਮੈਨੂੰ ਦੇ ਦੇ।
ਹਾਂ, ਦੇ ਦੇ, ਦੇ ਦੇ। ਚੱਲ ਰੱਖ ਦੇ। ਰੱਖ ਸਕੁੰਤਲਾ ਵੀ ਲਾ। ਕਿੱਡੀ ਚਾਦਰ ਬਣੀ ਐ ਪਾ ਕੇ।
ਪਾ ਲਾ ਤੂੰ।
ਪਾ ਲੈ। ਜਾ ਵਗ ਜਾ। ਸਾਰਾ ਖਲਾਰਾ ਪਾ ਦਿੰਦੀ ਆ।
ਚੱਲ ਬੁੱਢੜੀ ਕਿਤੇ ਨਹੁੰ ਆਉਂਦੀ ਆ। ਤੇ ਨਹੁੰ ਵੀ ਬੜੇ ਸਾਰੇ ਚੀਜ਼ਾਂ ਖਾਂਦੀ ਆ, ਸਾਨੂੰ ਨਹੀਂ ਦਿੰਦਾ ਕੋਈ। ਜੇ ਸਾਰੇ ਛਾਪੇ ਮੁੱਕ ਜਾਣ, ਇਹ ਬੁੱਧਰੀ ਦੀ ਕਿਤੇ ਨੀ ਨਹੁੰ ਵਾਂਗੂ ਲੋਲੋ ਆ ਤੇ ਕੀ ਕਰਾਂ ਮੈਂ, ਬੁੱਧਰੀ ਕਿਤੇ ਮਰਦੀ ਨਹੀਂ ਤੇ। ਹਾਏ, ਮੈਨੂੰ ਰੱਬਾ ਜਾਂ ਚੁੱਕ ਲਾ, ਜਾਂ ਬੁੱਧਰੀ ਨੂੰ ਚੁੱਕ ਲਾ। ਛਾਪੇ ਹੀ ਮੁੱਕ ਜਾਣ ਸਾਰੇ, ਕਿਤੇ ਆ ਨਾ ਜਾਵੇ, ਕਿਤੇ ਲੋਲੋ ਬੜੀ ਬੁੱਧਰੀ ਦੀ, ਮਰਦੀ ਨਹੀਂ ਕਿਤੇ।
ਕੀ ਬੋਲਣ ਡਈ ਆ?
ਹੈਂ? ਆ ਤੇ ਕੀ ਬੋਲਣਾ? ਹੈਂ? ਰੌਲਾ ਪਾਇਆ ਵਾ, ਨਹੁੰ ਵੱਲ ਦੀ ਹੋ ਜਾਨੀ, ਜਿਹੜੀ ਦੰਮੀ ਉਹਦੇ ਵੱਲ ਦੀ ਤਾਂ ਹੁੰਦੀ ਨਹੀਂ ਆ।
ਨਹੀਂ, ਤੇ ਨਹੁੰ ਵੱਲ ਦੀ ਤੂੰ ਅਜੇ ਦੂਜਾ ਜਦੋਂ ਬੇਗਾਨੇ ਘਰ ਜਾਵੇਂਗੀ ਉਦੋਂ ਲਾ ਲਈਂ।
ਤੇ ਵਾਲ ਤੇ ਚਿੱਟੇ ਹੋ ਗਏ ਆ। ਤੇ ਲਾਉਣਾ ਨਹੀਂ?
ਕੋਈ ਨਹੀਂ, ਚਿੱਟੇ ਹੋ ਗਏ, ਮੁੜ ਕੇ ਤੇ ਅਗਲੇ ਸਿਰੇ ਵਿਆਹ ਦਾਂਗੇ ਤੈਨੂੰ।
ਮਰ ਗਈ, ਹਾਂ, ਮਰ ਗਈ ਤੇ ਪੇੜ ਵਾਹਦੀ, ਵਾਹਦੀ ਪੇੜ।
ਆਹੋ।
ਹਾਂ, ਨਖਰੇ ਕਰਦੀ ਆ।
ਨਖਰੇ ਤੂੰ ਨਹੀਂ ਕਰਦੀ? ਹੈਂ? ਕਿਤੇ ਐਡੀ ਕਿਤੇ ਲੜਾਕੀ, ਐਡੀ ਕਿਤੇ ਲੜਾਕੀ। ਹੁਣ ਵਹੁਟੀ ਨੇ ਉੱਠਣਾ ਤੇ ਵੇਖੀਂ ਤੈਨੂੰ ਕਿਸ ਤਰ੍ਹਾਂ ਤੈਨੂੰ ਛਿੱਤਰ ਵਾਹੁੰਦੀ, ਨਾਲੇ ਮੇਰੇ ਨਾਲ ਲੜੂਗੀ। ਹੈਂ?
ਲੜੂਗੀ ਤੇ ਤੂੰ ਬੋਲ ਨਹੀਂ ਸਕਦੀ ਵੀ ਕੁੜੀ ਮੇਰੀ।
ਐਡੀ ਜ਼ਬਾਨ ਅੱਗੇ ਹੈਗੀ ਐ, ਐਡੀ ਜ਼ਬਾਨ ਐ ਉਹਦੀ।
ਉਹਨੂੰ ਦੇਈ ਜਾ, ਉਹਨੂੰ ਦੇਈ ਜਾ, ਸਾਰਾ ਕੁਛ ਦੇਈ ਜਾ।
ਆਹੋ।
ਤੇ ਪਲਕੋਂ ਨਹੀਂ ਖਾਂਦੀਆਂ ਕੁਛ।
ਹੈਂ?
ਪਲਕੋਂ ਨਹੀਂ।
ਪਲਕਾਂ ਨਹੀਂ, ਨਹੀਂ, ਉਹ ਤੇ ਪਲਕਾਂ ਨਹੀਂ ਚਾਹੀਦੀ।
ਲੋਹ ਦੀ ਚੀਜ਼ੀ ਖਾਂਦੀਆਂ, ਸਾਨੂੰ ਨਹੀਂ ਦਿੰਦਾ ਕੋਈ।
ਤੈਨੂੰ ਕਿਹਾ, ਤੈਨੂੰ ਨਹੀਂ ਪੈਸੇ ਦਿੱਤੇ ਸੀ?
ਮੈਨੂੰ ਹੀ ਦੇ ਦੇ, ਕੱਢ, ਕੱਢ ਪੈਸੇ।
ਤੇ ਅਜੇ ਮੇਰੇ ਕੋਲ ਹੈ ਨਹੀਂ ਆ।
ਠੀਕ ਹੈ, ਭੁੱਖੀ ਬੜੀ ਹੈ। ਹਾਂ। ਭੁੱਖੀ ਕਿਤੇ।
ਨਾ।